ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ?
ਮਿਰਚ ਪਾ ਦੇ ਇੱਕ, ਇੱਕ ਮਿਰਚ ਪਾ ਦੇ।
ਅੱਜ ਅਸੀਂ, ਤੁਸੀਂ ਰੋਟੀਆਂ ਬਹੁਤ ਖਾਧੀਆਂ ਹੋਣਗੀਆਂ, ਮਟਰ, ਉਹ ਸੌਰੀ, ਆਲੂ ਵਾਲੀਆਂ, ਮੂਲੀ ਵਾਲੇ ਪਰੌਂਠੇ ਬਥੇਰੇ ਖਾਧੇ ਹੋਣਗੇ, ਮੇਥੀ ਵਾਲੇ। ਅੱਜ ਅਸੀਂ ਬਣਾਵਾਂਗੇ ਮਟਰਾਂ ਦੇ ਪਰੌਂਠੇ ਤੇ ਵੇਖਿਓ ਜੀ ਅਸੀਂ ਕੀ ਕੀ ਪਾ ਕੇ ਬਣਾਉਂਦੇ ਹਾਂ, ਬਹੁਤ ਸਵਾਦ ਬਣਦੇ ਆ। ਤੁਸੀਂ ਜ਼ਰੂਰ ਟਰਾਈ ਕਰੋ। ਇੱਧਰ ਅਸੀਂ ਇੱਕ ਪਾਵਾਂਗੇ ਹਰੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਅਸੀਂ ਅਦਰਕ ਟੇਸਟ ਵਾਸਤੇ, ਥੋੜ੍ਹਾ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਅਦਰਕ ਛਿੱਲ ਕੇ। ਇੱਕ ਅਸੀਂ ਪਾ ਦਿੱਤੀ ਹਰੀ ਮਿਰਚ, ਅਸੀਂ ਪਾਤਾ ਜੀ ਅਦਰਕ ਤੇ ਰੋਟੀ ਬਹੁਤ ਸਵਾਦ ਬਣਦੀ, ਤੁਸੀਂ ਜ਼ਰੂਰ ਟਰਾਈ ਕਰਿਓ। ਕਿ ਜਦੋਂ ਕੁਛ ਖਾਣ ਨੂੰ ਨਾ ਹੋਵੇ ਤਾਂ ਤੁਸੀਂ ਇਹ ਵਾਲੀ ਰੋਟੀ ਬਣਾ ਕੇ ਖਾ ਸਕਦੇ ਹੋ। ਮਟਰ ਅਸੀਂ ਆਲਰੇਡੀ ਕੱਢ ਕੇ ਰੱਖੇ ਹੋਏ ਆ, ਇਕੱਠੇ ਰੱਖ ਲਈਦੇ ਕਿ ਹੁਣ ਵਧੀਆ ਲੱਗਦੇ। ਤੇ ਇੱਧਰ ਮੰਮਾ ਲੱਗੇ ਗ੍ਰਾਈਂਡ ਕਰਨ। ਲਓ ਜੀ, ਇੱਧਰ ਹੋ ਰਹੇ ਸਾਡੇ ਗ੍ਰਾਈਂਡ ਮਟਰ।
ਤੂੰ ਪਾ ਲਿਆ।
ਲਓ ਜੀ, ਹੁਣ ਆਪਾਂ ਇੱਧਰ ਗੁੰਨ ਰਹੇ ਆਟਾ। ਇਹ 'ਚ ਹੁਣ ਅਸੀਂ ਪਾ ਦਿੰਦੇ ਅਜਵਾਇਨ, ਡਾਈਜੈਸਟ ਕਰਨ ਲਈ ਸਹੀ ਹੈ। ਆਟਾ ਹੋ ਗਿਆ, ਚਲੋ ਕੱਢੀਏ ਬਾਹਰ।
ਦੰਦ ਰੇਸ਼ਮੀ ਰੁਮਾਲ।
ਰੇਸ਼ਮੀ ਰੁਮਾਲ ਚੜ ਜਾਂਦਾ ਉੱਪਰ, ਬਹਿ ਜਾਂਦਾ ਆ ਕੇ ਢਿੱਡਾ ਜਿਹਾ। ਤੇ ਤੂੰ ਆਟਾ ਗੁੰਨਦਾ। ਨਮਕ ਪਾ ਸਕਦੇ ਸਵਾਦ ਅਨੁਸਾਰ ਤੁਸੀਂ, ਥੋੜਾ ਜਿਹਾ ਗਰਮ ਮਸਾਲਾ।
ਗਰਮ ਮਸਾਲਾ। ਠੀਕ ਆ।
ਆ ਪਾ ਓਰੀਗੈਨੋ, ਥੋੜਾ ਜਿਹਾ ਅਸੀਂ ਪਾਵਾਂਗੇ ਓਰੀਗੈਨੋ ਟੇਸਟ ਵਾਸਤੇ। ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ ਇਹ ਵਾਲੀ ਰੋਟੀ। ਇਹਦੇ ਵਿੱਚ ਪਾ ਲਿਆ ਆਪਾਂ ਮਟਰ। ਇਹਨੂੰ ਆਪਾਂ ਸੌਫਟ ਸੌਫਟ ਹੱਥ ਨਾਲ ਵੇਲਣਾ, ਮਤਲਬ ਜ਼ੋਰ ਨਹੀਂ ਲਾਉਣਾ ਇੰਨਾ। ਲਓ ਜੀ, ਸਾਡੀ ਰੋਟੀ ਬਣ ਕੇ ਤਿਆਰ। ਤੁਸੀਂ ਬਣਾਓ ਤੇ ਖਾਓ, ਨਜ਼ਾਰੇ ਲਓ। ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਅਸੀਂ ਤੇਲ ਲਗਾ ਦਾਂਗੇ ਬਰੱਸ਼ ਨਾਲ। ਲਓ ਜੀ, ਆਪਾਂ ਹੁਣ ਦੂਜੀ ਸਾਈਡ ਵੀ ਤੇਲ ਲਗਾ ਦਾਂਗੇ ਥੋੜ੍ਹਾ ਥੋੜ੍ਹਾ। ਸਾਡੀ ਰੋਟੀ ਬਣ ਕੇ ਤਿਆਰ। ਜੇ ਬੱਚੇ ਮਟਰ ਨਾ ਖਾਣ, ਇਦਾਂ ਬਣਾ ਕੇ ਦੇ ਦੇ ਹਨਾ, ਖਾ ਲੈਣ ਨਿਆਣੇ। ਟੇਸਟ ਲੱਗਦਾ ਨਾ, ਕਰੰਚੀਪਨ ਜਾਂਦਾ, ਟੇਸਟ ਲੱਗਦੀ, ਟੇਸਟੀ ਲੱਗਦੀ ਰੋਟੀ, ਕਰੰਚੀਪਨ ਆਉਂਦਾ।
ਹਾਂ, ਸਿਹਤ ਵਾਸਤੇ ਠੀਕ ਹੈ।
ਹਾਂ, ਸਿਹਤ ਵਾਸਤੇ ਵੈਸੇ ਵਧੀਆ ਹਰੀਆਂ ਚੀਜ਼ਾਂ ਖਾਣੀਆਂ। ਅਗਰ ਤੁਹਾਡੇ ਬੱਚੇ ਵੀ ਇਹ ਰੋਟੀ ਨਹੀਂ ਖਾਂਦੇ, ਮਟਰਾਂ ਵਾਲ ਮਟਰ ਨਹੀਂ ਖਾਂਦੇ, ਤਾਂ ਤੁਸੀਂ ਇਹਨਾਂ ਨੂੰ ਮਟਰਾਂ ਵਾਲੀ ਰੋਟੀ ਬਣਾ ਕੇ ਦੇ ਸਕਦੇ ਹੋ ਇਸ ਤਰੀਕੇ ਨਾਲ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ ਜੀ, ਮਟਰਾਂ ਵਾਲੀ ਰੋਟੀ। ਇੱਦਾਂ ਤੁਹਾਡੇ ਬੱਚੇ ਮਟਰ ਨਹੀਂ ਖਾਂਦੇ ਤਾਂ ਤੁਸੀਂ ਇਹ ਵਾਲੀ ਜ਼ਰੂਰ ਟਰਾਈ ਕਰੋ ਬੱਚਿਆਂ ਨੂੰ। ਹੈਲਦੀ ਪਰੌਂਠਾ, ਮਟਰ ਪਰੌਂਠਾ।